ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ ਜਿਹੜੀ ਬਹੁਤ ਸੋਹਣੀ ਬਾਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੋਂ ਸੁਣ ਰਹੇ ਹੋ ਤੁਸੀਂ, ਤੇ ਸਾਨੂੰ ਵੀ ਥੋੜ੍ਹੀ ਜਿਹੀ ਖੁਸ਼ੀ ਹੁੰਦੀ ਹੈ। ਫਿਰ ਦੂਜੇ ਦਿਨ ਸਾਨੂੰ ਹੁੰਦਾ ਵੀ ਕੁਝ ਹੋਰ ਵਧੀਆ ਲੈ ਕੇ ਆਈਏ। ਸੋ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਦੇ ਨਾਲ ਸਗੋਂ ਆਪਾਂ ਇੱਕ ਦੂਜੇ ਨਾਲ ਬੱਝ ਜਾਂਦੇ ਹਾਂ। ਤੇ ਸੁਣੋ ਬਾਤ। ਇੱਕ ਭਾਈ ਕਿਸਾਨ ਤੇ ਉਹਦੀ ਪਤਨੀ ਰਹਿੰਦੇ ਸੀ ਕਿਸੇ ਪਿੰਡ ਦੇ ਵਿੱਚ। ਉਹਦੇ ਕੋਲੇ ਮਾੜੀ ਮੋਟੀ ਜਿਹੀ ਜ਼ਮੀਨ ਸੀ ਵਿਚਾਰੇ ਕੋਲੇ, ਬਸ ਉਹ ਤੇ ਖੇਤੀ ਪੱਤੀ ਕਰਦਾ ਆਪਦੀ। ਦੋਨਾਂ ਦਾ ਵਧੀਆ ਨਿਰਵਾਹ ਹੋਈ ਜਾਂਦਾ ਤੇ ਜ਼ਿਆਦਾ ਕੁਛ ਜੁੜਦਾ ਹੈ ਨਹੀਂ ਸੀ, ਬਸ ਜਿੰਨਾ ਕੁ ਕਮਾਉਂਦੇ ਓਨਾ ਕੁ ਖਾ ਲੈਂਦੇ। ਪਰ ਕੰਮ ਤਾਂ ਉਹ ਕਰਦਾ ਸੀ ਕਿਸਾਨ, ਪਰ ਉਹਦੇ ਅੰਦਰ ਇੱਕ ਬੇਚੈਨੀ ਲੱਗੀ ਰਹਿੰਦੀ ਸੀ। ਉਹਨੂੰ ਐਂ ਸੀ ਵੀ ਮੈਨੂੰ ਇੰਨਾ ਕੁਛ ਨਹੀਂ ਚਾਹੀਦਾ, ਇੰਨਾ ਕੁ ਕੁਛ ਨਹੀਂ ਚਾਹੀਦਾ, ਮੈਨੂੰ ਜ਼ਿਆਦਾ ਚਾਹੀਦਾ। ਤਾਂ ਇੱਕ ਦਿਨ ਉਹ ਜਾਂਦਾ ਹੈ, ਤੁਰਿਆ ਜਾਂਦਾ ਹੈ, ਤਾਂ ਉਹਨੇ ਇੱਕ ਸ਼ਾਹੂਕਾਰ ਦੇਖਿਆ, ਗੱਡੀ 'ਚੋਂ ਉਤਰਿਆ। ਤਾਂ ਗੱਡੀ 'ਚੋਂ ਡਰਾਈਵਰ ਉਤਰਿਆ, ਡਰਾਈਵਰ ਨੇ ਉਤਰ ਕੇ ਗੱਡੀ ਦੀ ਤਾਕੀ ਖੋਲ੍ਹੀ ਤੇ ਸ਼ਾਹੂਕਾਰ ਬਾਹਰ ਨਿਕਲਿਆ, ਉਹਦੇ ਵਧੀਆ ਸੂਟ ਬੂਟ ਪਾਏ ਹੋਏ। ਤਾਂ ਉਹ ਕਿਸਾਨ ਖੜ੍ਹਾ ਦੇਖਦਾ ਹੈ, ਉਹ ਕਹਿੰਦਾ, ਮੈਨੂੰ ਵੀ ਆਹ ਜ਼ਿੰਦਗੀ ਚਾਹੀਦੀ ਹੈ, ਕਹਿੰਦਾ ਵੀ ਹੋਰ ਮਿਹਨਤ ਕਰਨੀ ਪਊਗੀ, ਵੀ ਮੈਂ ਇਹੀ ਜਿਹੀ ਜ਼ਿੰਦਗੀ ਭਾਲਦਾ। ਤਾਂ ਉਹਦੇ ਭਾਈ ਮਨ 'ਚ ਇੱਕ ਬੇਚੈਨੀ ਲੱਗ ਗਈ, ਪੂਰੀ ਅੱਗ ਲੱਗ ਗਈ ਅੰਦਰ, ਜਿਵੇਂ ਕਹਿੰਦੇ ਆ ਵੀ ਕੋਈ ਚੀਜ਼ ਨੂੰ ਪਾਉਣ ਦੀ ਅਗਨੀ ਲੱਗ ਜਾਂਦੀ ਹੈ, ਉਹ ਲੱਗ ਗਈ ਉਹਦੇ ਅੰਦਰ। ਘਰੇ ਆਇਆ, ਆਪਦੇ ਘਰ ਵਾਲੀ ਨੂੰ ਕਹਿਣ ਲੱਗਿਆ ਵੀ ਮੈਨੂੰ ਤਾਂ ਸੰਤੁਸ਼ਟੀ ਨਹੀਂ ਹੈਗੀ ਇੰਨੇ ਕੁ ਉਸ ਤੋਂ ਜਿਹੜਾ ਆਪਾਂ ਕਮਾਉਂਦੇ ਖਾਂਦੇ ਹਾਂ, ਵੀ ਮੈਨੂੰ ਤਾਂ ਹੁਣ ਕਹਿੰਦਾ ਇਹੋ ਜਿਹੀ ਚਿਣਗ ਲੱਗੀ ਆ ਵੀ ਮੈਨੂੰ ਤਾਂ ਵਧੀਆ ਜ਼ਿੰਦਗੀ ਜਿਉਣ ਦੀ ਇੱਛਾ ਮੇਰੀ। ਉਹ ਕਹਿੰਦੀ, ਤੈਂ ਕੀ ਕਰਨਾ? ਕਹਿੰਦੀ, ਆਪਣੇ ਕੋਲ ਜਿੰਨਾ ਕੁ ਹੈਗਾ, ਆਪਾਂ ਦੋ ਜਣੇ ਹਾਂ, ਕਹਿੰਦੀ, ਆਪਾਂ ਵਧੀਆ ਕਮਾਉਂਦੇ ਹਾਂ, ਖਾਂਦੇ ਹਾਂ, ਕਹਿੰਦੀ, ਜੇ ਆਪਾਂ ਕਿਸੇ ਤੋਂ ਲੈਣਾ ਨਹੀਂ ਤਾਂ ਆਪਾਂ ਦੇਣਾ ਵੀ ਹੈ ਨਹੀਂ ਕਿਸੇ ਦਾ। ਕਹਿੰਦੀ, ਤੂੰ ਐਵੇਂ ਕਾਹਨੂੰ ਉਹ ਕਰਦਾ ਵੀ ਆਪਦਾ ਮਨ ਨੂੰ ਠੱਲਿਆ ਕਰ। ਕਹਿੰਦੀ, ਠੀਕ ਹੈ, ਆਪਾਂ ਜਿੱਥੇ ਰੱਬ ਨੇ ਰੱਖੇ ਹੋਏ ਆ ਵਧੀਆ, ਕਹਿੰਦੀ, ਵਧੀਆ ਨਿਰਵਾਹ ਹੁੰਦਾ। ਚਲੋ ਜੀ, ਉਹਨੇ ਤਾਂ ਕਹਿ ਤਾ, ਪਰ ਉਹਦੇ ਅੰਦਰ ਪੂਰੀ ਲੱਗੀ ਹੋਈ ਬੇਚੈਨੀ ਵੀ ਮੈਂ ਅਮੀਰ ਕਿਵੇਂ ਬਣਾਂ। ਜਿਵੇਂ ਕੋਈ ਪਰਮਾਤਮਾ ਨੇ ਉਹਦੀ ਸੁਣ ਲਈ ਹੁੰਦੀ ਹੈ, ਤਾਂ ਇੱਕ ਦਿਨ ਉਹ ਜਾਂਦਾ ਤੁਰਿਆ, ਤਾਂ ਠੰਡ ਦਾ ਮਹੀਨਾ, ਤਾਂ ਇੱਕ ਬਜ਼ੁਰਗ ਬੈਠਾ ਠੁਰ ਠੁਰ ਕਰਦਾ ਪਾਲੇ 'ਚ।
ਤਾਂ ਉਹਦੇ ਕੋਲੇ ਵਗ ਗਿਆ, ਕਹਿੰਦਾ, "ਬਾਬਾ, ਤੂੰ ਇੰਨੀ ਠੰਡ 'ਚ ਐਂ ਕਿਉਂ ਬੈਠਾ ਇੱਥੇ, ਕੌਣ ਹੈ?" ਉਹ ਕਹਿੰਦਾ, "ਭਾਈ, ਮੇਰਾ ਪਿੰਡ ਉਰੋਂ 3 ਕੋਹ ਹੈ। ਅੱਗੇ ਤੁਰ ਕੇ ਜਾਂਦੇ ਹੁੰਦੇ ਨਾ, ਮੈਂ ਤੁਹਾਨੂੰ ਕਈ ਬਾਤਾਂ 'ਚ ਦੱਸਿਆ ਇਹ ਵੀ ਤੁਰ ਕੇ ਹੀ ਜਾਂਦੇ ਹੁੰਦੇ ਲੋਕ, ਅੱਗੇ ਕੋਈ ਸਾਧਨ ਨਹੀਂ ਸੀ ਹੁੰਦਾ। ਤਾਂ ਉਹ ਜਦੋਂ ਤੁਰ ਕੇ ਕਹਿੰਦਾ ਮੈਂ ਜਾਣਾ 3 ਕੋਹ, ਵੀ ਮੈਨੂੰ ਭੁੱਖ ਬਹੁਤ ਲੱਗੀ ਹੋਈ ਹੈ, ਮੈਥੋਂ ਤਾਂ ਤੁਰਿਆ ਨਹੀਂ ਜਾਂਦਾ, ਮੈਨੂੰ ਰੋਟੀ ਪ੍ਰਸ਼ਾਦਾ ਖਵਾ ਦੇ ਜੇ। ਉਹਨੇ ਭਾਈ ਤਰਸ ਕਰਿਆ, ਉਹਨੂੰ ਆਪਦੇ ਘਰੇ ਲੈ ਗਿਆ। ਜਦੋਂ ਘਰੇ ਲੈ ਗਿਆ ਤਾਂ ਘਰੇ ਜਾ ਕੇ ਉਹਨੂੰ ਜਿਹੋ ਜਿਹਾ ਚੁੱਲ੍ਹੇ ਪੱਕਦੀ ਰੋਟੀ ਹੈਗੀ ਸੀ, ਉਹਨੂੰ ਖਵਾਤੀ। ਫਿਰ ਉਹਨੂੰ ਕਹਿੰਦਾ, "ਬਾਬਾ, ਤੂੰ ਰਾਤ ਵੀ ਕੱਟ ਲੈ," ਕਹਿੰਦਾ, "ਇੰਨੀ ਤਾਂ ਠੰਡ ਆ, 3 ਕੋਹ," ਕਹਿੰਦਾ, "ਤੈਂ ਤੁਰਨਾ ਵੀ ਰਾਤ ਨੂੰ," ਕਹਿੰਦਾ, "ਤੂੰ ਕਿੱਥੇ ਫਿਰੇਂਗਾ ਐਵੇਂ, ਵੀ ਤੂੰ ਸਵੇਰੇ ਵਗ ਜੀਂ ਉੱਠ ਕੇ।" ਉਹ ਕਹਿੰਦਾ, "ਚਲੋ ਠੀਕ ਆ ਭਾਈ, ਪੈ ਜਾਨਾ ਉਰੇ।" ਪੈ ਗਿਆ। ਤਾਂ ਤੜਕੇ ਜਦੋਂ ਬਜ਼ੁਰਗ ਜਾਣ ਲੱਗਿਆ, ਉਹਨੂੰ ਕਹਿੰਦਾ, ਕਿਸਾਨ ਨੂੰ ਕਹਿੰਦਾ ਵੀ ਤੈਂ ਮੇਰੀ ਬਹੁਤ ਸੇਵਾ ਕਰੀ ਹੈ, ਮੇਰਾ ਮਨ ਖੁਸ਼ ਕਰਤਾ, ਕਹਿੰਦਾ, ਹੁਣ ਮੈਂ ਤੈਨੂੰ ਇਹਦੇ ਬਦਲੇ ਕੁਛ ਦੇ ਕੇ ਜਾਊਂਗਾ। ਤੇ ਚਲੋ ਉਹ ਵਗ ਗਿਆ। ਤਾਂ ਮਗਰੋਂ ਕਿਸਾਨ ਸੋਚਦਾ, ਕਹਿੰਦਾ, ਲੈ ਇੰਨਾ ਗਰੀਬ ਬੰਦਾ ਹੈ ਵੀ ਊਈਂ ਮੇਰਾ ਮਨ ਰੱਖਣ ਦਾ ਮਾਰਾ ਮੈਨੂੰ ਕਹਿ ਗਿਆ ਵੀ ਮੈਂ ਤੈਨੂੰ ਕੁਛ ਦੇ ਕੇ ਜਾਊਂ, ਕਹਿੰਦਾ ਕਿੱਥੋਂ ਦੇ ਦੂਗਾ, ਗਰੀਬ ਤਾਂ ਬੰਦਾ ਵਿਚਾਰਾ। ਚਲੋ ਭਾਈ, ਪੂਰਨਮਾਸੀ ਤੋਂ ਇੱਕ ਦਿਨ ਪਹਿਲਾਂ ਉਹਦਾ ਗੇਟ ਖੜਕਿਆ। ਜਦੋਂ ਉਹਦੇ ਵੀ ਦਿਮਾਗ 'ਚ ਗੱਲ ਇਹ ਚੱਲੇ ਵੀ ਮੈਨੂੰ ਐਂ ਕਹਿ ਕੇ ਗਿਆ ਸੀ ਬਜ਼ੁਰਗ ਵੀ ਮੈਂ ਤੈਨੂੰ ਕੁਛ ਦੇ ਕੇ ਜਾਊਂਗਾ। ਤਾਂ ਜਦੋਂ ਗੇਟ ਖੜਕਿਆ ਤਾਂ ਉਹਨੇ ਸੋਚਿਆ ਵੀ ਕਿਤੇ ਬਜ਼ੁਰਗ ਤਾਂ ਨਹੀਂ ਆ ਗਿਆ। ਗੱਲ ਉਹੀ, ਜਦੋਂ ਉਹਨੇ ਗੇਟ ਖੋਲ੍ਹਿਆ ਤਾਂ ਉਹ ਬਜ਼ੁਰਗ ਖੜ੍ਹਾ ਹੈ। ਉਹਦੇ ਹੱਥ 'ਚ ਇੱਕ ਪਿੰਜਰਾ, ਪਿੰਜਰੇ ਦੇ ਵਿੱਚ ਕਬੂਤਰ ਹੈ। ਉਹਨੂੰ ਕਹਿੰਦਾ, "ਬਾਬਾ, ਆ ਜਾ ਅੰਦਰ।" ਉਹ ਕਹਿੰਦਾ, "ਲੈ ਪੁੱਤ, ਆਹਾ ਕਬੂਤਰ ਹੈ," ਕਹਿੰਦਾ, "ਤੈਨੂੰ ਦੇਣ ਆਇਆ ਵੀ ਇਹ ਪੂਰਨਮਾਸੀ ਹੈ ਕੱਲ੍ਹ ਨੂੰ, ਪੂਰਨਮਾਸੀ ਦੀ ਰਾਤ ਨੂੰ," ਕਹਿੰਦਾ, "ਇਹਦੇ ਸਿਉਨੇ ਦੇ ਫੰਘ ਹੋ ਜਾਂਦੇ ਨੇ।" ਕਹਿੰਦਾ, "ਤੈਂ ਉਹ ਖੰਭ ਪੱਟ ਲੈਣਾ, ਪੱਟ ਕੇ ਜਦੋਂ ਸਿਉਨੇ ਦੇ ਹੋ ਗਏ, ਕਹਿੰਦਾ, ਉਹਨਾਂ ਨੂੰ ਬਾਜ਼ਾਰ 'ਚ ਵੇਚੀਂ, ਤੂੰ ਮਾਲਾ ਮਾਲ ਹੋ ਜਾਏਗਾ, ਪਰ," ਕਹਿੰਦਾ, "ਉਹਦੇ ਲਈ ਤੈਨੂੰ ਜਾਗਣਾ ਪਊਗਾ, ਵੀ ਐਂ ਨਹੀਂ ਹੈਗਾ ਵੀ ਤੂੰ ਸੌਂ ਜਾਏਂ।" ਉਹ ਕਹਿੰਦਾ ਵੀ ਠੀਕ ਹੈ, ਕਹਿੰਦਾ, ਲੈ ਐਡੀ ਕਿੱਡੀ ਕੁ ਗੱਲ ਹੈ, ਕਹਿੰਦਾ, ਜਾਗ ਕੇ ਕੱਟ ਲਾਂਗੇ ਅਸੀਂ, ਕਹਿੰਦਾ। ਤਾਂ ਭਾਈ ਉੱਧਰੋਂ ਉਹਨਾਂ ਨੇ ਕੀ ਕਰਿਆ, ਘਰ ਵਾਲੀ ਨੂੰ ਦੱਸਣੀ ਹੈਗੀ ਸੀ ਸਾਰੀ ਗੱਲ, ਘਰ ਵਾਲੀ ਨੂੰ ਦੱਸਤੀ। ਕਹਿੰਦਾ ਵੀ ਆਪਾਂ ਅੱਜ ਪੂਰਨਮਾਸੀ ਹੈ, ਕਹਿੰਦਾ, ਆਪਾਂ ਅੱਜ ਸਾਰੀ ਰਾਤ ਬਹਿ ਕੇ ਕੱਟਣੀ ਹੈ, ਇਹਦੇ ਸਿਉਨੇ ਦੇ ਖੰਭ ਹੋਣਗੇ। ਆਪਾਂ, ਕਹਿੰਦਾ, ਫਿਰ ਉਹ ਕੱਟ ਕੇ, ਇਹਦੇ ਖੰਭ ਪੱਟ ਕੇ ਬਾਜ਼ਾਰ 'ਚ ਵੇਚਾਂਗੇ, ਆਪਾਂ ਅਮੀਰ ਹੋ ਜਾਂਗੇ। ਕਹਿੰਦਾ ਇਹ ਪੂਰਨਮਾਸੀ ਨੂੰ ਹੁੰਦਾ ਹੈ।
ਭਾਈ ਉਹ ਕਹਿੰਦੀ, ਲੈ ਇਹ ਤਾਂ ਬਹੁਤ ਵਧੀਆ ਗੱਲ ਹੈ। ਕਿੱਥੇ ਭਾਈ ਉਹ ਤਾਂ ਬੈਠ ਤਾਂ ਗਏ, ਸਾਰੀ ਰਾਤ ਕੱਢਣੀ ਹੋ ਗਈ ਔਖੀ, ਉਹਨਾਂ ਦੀ ਤਾਂ ਅੱਖ ਲੱਗ ਗਈ। ਅੱਖ ਲੱਗੀ ਤਾਂ ਦਿਨ ਚੜ੍ਹ ਗਿਆ। ਤੜਕੇ ਨੂੰ ਉੱਠੇ, ਕਹਿੰਦੇ, ਓਹੋ, ਇਹ ਤਾਂ ਬੜਾ ਮਾੜਾ ਹੋਇਆ, ਕਹਿੰਦੇ ਆਪਣੀ ਤਾਂ ਅੱਖ ਲੱਗ ਗਈ ਦੋਹਾਂ ਦੀ। ਤੇ ਕਹਿੰਦੇ, ਚੱਲ ਕੋਈ ਨਾ, ਮਹੀਨੇ ਨੂੰ ਫੇਰ ਆਜੂ ਪੂਰਨਮਾਸੀ, ਉਦੋਂ ਸਹੀ। ਭਾਈ ਉਡੀਕਦਿਆਂ ਨੂੰ ਮਹੀਨਾ ਫੇਰ ਆ ਗਿਆ, ਪੂਰਨਮਾਸੀ ਆ ਗਈ। ਪੂਰਨਮਾਸੀ ਨੂੰ ਫੇਰ ਉਹੀ ਗੱਲ, ਕਹਿੰਦੇ ਵੀ ਆਪਾਂ ਅੱਜ ਨਹੀਂ ਸੌਣਾ, ਜੋ ਮਰਜ਼ੀ ਹੋ ਜੇ, ਅੱਜ ਆਪਾਂ ਬਹਿ ਕੇ ਜਾਗਣਾ ਹੈ, ਆਪਾਂ ਖੰਭ ਪੱਟਣੇ ਨੇ ਇਹਦੇ। ਤਾਂ ਭਾਈ ਕਿੱਥੇ ਨੀਂਦ ਨੇ ਫੇਰ ਜ਼ੋਰ ਪਾ ਲਿਆ, ਫੇਰ ਸੌਂ ਗਏ। ਜਦੋਂ ਫੇਰ ਦਿਨ ਚੜ੍ਹਿਆ, ਫੇਰ ਕਹਿੰਦੇ ਵੀ ਇਹ ਤਾਂ ਬੜੀ ਵੱਡੀ ਗਲਤੀ ਹੋ ਗਈ, ਆਪਾਂ ਤੋਂ ਤਾਂ ਦੋ ਪੂਰਨਮਾਸੀਆਂ ਲੰਘਾਤੀਆਂ, ਆਪਾਂ ਤਾਂ ਹੁਣ ਨੂੰ ਅਮੀਰ ਹੋਏ ਹੁੰਦੇ। ਕਹਿੰਦਾ, ਚੱਲ ਕੋਈ ਨਾ, ਕਬੂਤਰ ਕਿਹੜਾ ਕਿਧਰੇ ਗਿਆ ਹੈ, ਆਪਣੇ ਕੋਲ ਹੀ ਹੈ, ਅਗਲੀ ਪੂਰਨਮਾਸੀ ਨੂੰ ਸਹੀ। ਚਲੋ ਭਾਈ, ਇੰਨੇ ਨੂੰ ਜਿਹੜੀ ਉਹਦੇ ਘਰ ਵਾਲੀ ਸੀ ਕਿਸਾਨ ਦੇ, ਉਹਨੂੰ ਆਦਤ ਸੀ, ਉਹ ਬਾਹਲਾ ਚਿਰ ਗੱਲ ਨਹੀਂ ਪਚਾ ਸਕਦੀ ਸੀ ਢਿੱਡ 'ਚ। ਉਹ ਗਈ ਗੁਆਂਢਣ ਦੇ, ਉਹਨੂੰ ਜਾ ਕੇ ਸਾਰਾ ਕੁਛ ਦੱਸਿਆ ਈ। ਕਹਿੰਦੀ, ਕਿੱਥੇ ਲੈ, ਅਸੀਂ ਤਾਂ ਕਹਿੰਦੀ ਹੁਣ ਨੂੰ ਅਮੀਰ ਹੋ ਜਾਂਦੇ, ਕਹਿੰਦੀ ਦੋ ਪੂਰਨਮਾਸੀਆਂ ਲੰਘ ਗਈਆਂ, ਕਹਿੰਦੀ ਅਸੀਂ ਬੈਠ ਕੇ ਕੱਟੀਆਂ, ਕਹਿੰਦੀ ਪਤਾ ਨਹੀਂ ਅੱਜ ਸਾਡੀ ਕਦ ਅੱਖ ਲੱਗ ਜਾਂਦੀ ਹੈ। ਕਹਿੰਦੀ ਸਾਨੂੰ ਉਹ ਬਾਬਾ ਕਬੂਤਰ ਦੇ ਕੇ ਗਿਆ ਸੀ, ਸਿਉਨੇ ਦੇ ਖੰਭ ਹੁੰਦੇ ਨੇ ਕਹਿੰਦੀ ਉਹਦੇ ਪੂਰਨਮਾਸੀ ਵਾਲੇ ਦਿਨ। ਚਲੋ ਜੀ, ਦੱਸਿਆ ਈ, ਉਹ ਗੁਆਂਢਣ ਨੇ ਆਪਦੇ ਘਰ ਵਾਲੇ ਨੂੰ ਦੱਸਤਾ ਆਏ ਨੂੰ। ਉਹਨਾਂ ਨੇ ਤਾਂ ਭਾਈ ਰਾਤ ਨੂੰ ਚੋਰੀਓਂ ਕਬੂਤਰ ਚੱਕ ਲਿਆ, ਚੁਰਾ ਲਿਆ ਉਹਨਾਂ ਦਾ। ਚੋਰੀ ਕਰਿਆ ਹੋਇਆ। ਫੇਰ ਉਹਨਾਂ ਨੇ ਸੋਚਿਆ ਵੀ ਇਹ ਕਬੂਤਰ ਹੁਣ ਆਪਾਂ ਆਪਣੇ ਘਰੇ ਰੱਖਾਂਗੇ ਤਾਂ ਵੀ ਉਹਨਾਂ ਨੂੰ ਤਾਂ ਸ਼ੱਕ ਆਪਣੇ 'ਤੇ ਹੀ ਪਊਗਾ, ਜਦੋਂ ਦੱਸ ਕੇ ਗਈ ਹੈ ਤੈਨੂੰ ਉਹ, ਵੀ ਆਪਾਂ ਇਹਨੂੰ ਪਿੰਡ ਦੇ ਵਿੱਚ ਜਿਹੜਾ ਅਮੀਰ ਜ਼ਿਮੀਂਦਾਰ ਸੀਗਾ ਤਕੜਾ, ਵੀ ਆਪਾਂ ਇਹਨੂੰ ਉੱਥੇ ਲੈ ਕੇ ਜਾਂਦੇ ਹਾਂ, ਨਾਲੇ ਉਹ ਤੋਂ ਆਪਾਂ ਇਨਾਮ ਇਨੂਮ ਲੈ ਲਾਂਗੇ। ਭਾਈ ਉਹਨੂੰ ਦੇ ਆਏ। ਦੇ ਆਏ ਜਦੋਂ, ਇੱਧਰੋਂ ਜਦੋਂ ਕਿਸਾਨ ਨੇ ਦੇਖਿਆ ਵੀ ਕਬੂਤਰ ਚੋਰੀ ਹੋ ਗਿਆ, ਤਾਂ ਉਹਦੇ ਘਰ ਵਾਲੀ ਤਾਂ ਉਹਦੀ ਸਮਝ ਗਈ। ਕਹਿੰਦੀ, ਮੈਂ ਤਾਂ ਗਵਾਂਢਣ ਨੂੰ ਦੱਸ ਕੇ ਆਈ ਸੀ। ਉਹਨੇ ਉਹਨੂੰ ਦੱਸਤਾ ਆਪਦੇ ਘਰ ਵਾਲੇ ਨੂੰ, ਕਹਿੰਦੀ, ਮੈਂ ਗਵਾਂਢਣ ਨੂੰ ਦੱਸ ਕੇ ਆਈ ਸੀ, ਕਹਿੰਦੀ ਜ਼ਰੂਰ ਇਹਨਾਂ ਨੇ ਚੱਕਿਆ ਹੈ ਕਬੂਤਰ, ਕਹਿੰਦੀ ਇਹੀ ਚੋਰੀ ਕਰਕੇ ਲਗਾਏ ਨੇ ਆਪਣੇ। ਤਾਂ ਭਾਈ ਉਦੋਂ ਕੋਤਵਾਲ ਹੁੰਦੇ ਸੀ, ਕੋਤਵਾਲੀਆਂ ਦੇ ਵਿੱਚ ਜਾ ਕੇ, ਹੁੰਦੇ ਤਾਂ ਇਹੀ ਥਾਣੇ ਹੀ ਸੀ ਉਹ, ਜਾਣੀ ਉਦੋਂ ਉਹਨਾਂ ਨੂੰ ਕੋਤਵਾਲ ਹੀ ਕਹਿੰਦੇ ਹੁੰਦੇ। ਤਾਂ ਉਹ ਕਹਿੰਦਾ, ਮੈਂ ਤਾਂ ਕੋਤਵਾਲ ਕੋਲ ਜਾਨਾ ਵੀ ਰਪਟ ਲਿਖਾ ਕੇ ਆਉਣਾ ਇਹਦੇ ਖਿਲਾਫ। ਵਗ ਗਿਆ, ਕਹਿੰਦਾ ਜੀ ਮੇਰੇ ਗੁਆਂਢੀ ਨੇ ਮੇਰਾ ਕਬੂਤਰ ਚੱਕ ਲਿਆ।
ਆ ਗਿਆ ਭਾਈ ਕੋਤਵਾਲ ਵੀ ਜਿਹੜਾ ਹੈਗਾ ਸੀ, ਉਹ ਵੀ ਵਧੀਆ ਬੰਦਾ ਸੀ, ਮਤਲਬ ਹੁਣ ਦੀ ਪੁਲਿਸ ਵਾਂਗੂ ਨਹੀਂ ਸੀਗਾ, ਚੰਗਾ ਸੀ, ਮਤਲਬ ਬੰਦਾ ਵਧੀਆ ਫੈਸਲਾ ਸਹੀ ਕਰਨ ਵਾਲਾ। ਉਹਨੇ ਕੀ ਕੀਤਾ, ਉਹਨੇ ਉਹ ਗੁਆਂਢੀ ਨੂੰ ਪੁੱਛਿਆ, ਉਹ ਕਹਿੰਦਾ ਜੀ ਮੈਂ ਚੱਕਿਆ ਜ਼ਰੂਰ ਹੈ, ਮੈਂ ਝੂਠ ਨਹੀਂ ਬੋਲਦਾ, ਵੀ ਮੈਂ ਤਾਂ ਉਹਨੂੰ ਦੇ ਆਇਆ, ਫਲਾਨੇ ਅਮੀਰ ਬੰਦਾ ਜਿਹੜਾ ਪਿੰਡ ਦਾ, ਉਹਦਾ ਨਾਂ ਲੈਤਾ। ਉੱਥੇ ਵਗ ਗਏ ਜੀ। ਉੱਥੇ ਗਏ ਹੋਏ ਤਾਂ ਜਾ ਕੇ ਕੋਤਵਾਲ ਕਹਿੰਦਾ ਵੀ ਤੈਂ ਇਹਦਾ ਕਬੂਤਰ ਚੁਰਾਇਆ। ਪਹਿਲਾਂ ਤਾਂ ਭਾਈ ਉਹ ਮੰਨਿਆ ਨਾ, ਫਿਰ ਅੰਤ ਨੂੰ ਉਹ ਮੰਨ ਗਿਆ। ਕਹਿੰਦਾ ਜੀ ਇਹਦੇ ਖੰਭ ਹੁੰਦੇ ਨੇ ਸੋਨੇ ਦੇ, ਕਹਿੰਦਾ ਮੈਨੂੰ ਤਾਂ ਪਤਾ ਲੱਗਿਆ ਤੀ, ਮੈਂ ਤਾਂ ਤਾਂ ਚੋਰੀ ਕਰੀ ਹੈ। ਤੇ ਉਹ ਕਹਿੰਦਾ ਫਿਰ ਇਹਦਾ ਮੋੜ ਦੇ ਕਬੂਤਰ। ਉਹ ਕਹਿੰਦਾ ਕੋਤਵਾਲ ਨੂੰ, ਕਹਿੰਦਾ ਵੀ ਜੇ ਮੈਂ ਇਹ ਖਰੀਦ ਲਾਂ ਇਹ ਤੋਂ, ਫਿਰ ਤਾਂ ਮੈਂ ਘਰੇ ਰੱਖ ਸਕਦਾ ਆਪਦੇ। ਉਹ ਕਹਿੰਦਾ ਇਹ ਤੁਸੀਂ ਆਪਸ 'ਚ ਸਮਝੋ ਦੋਏ ਜਾਣੇ ਵੀ ਉਹਨੇ ਵੇਚਣਾ ਹੈ ਕਿ ਨਾ ਵੇਚਣਾ ਹੈ। ਭਾਈ ਲਾਲਚ, ਲਾਲਚ ਬੁਰੀ ਬਲਾ ਕਹਿੰਦੇ ਹੁੰਦੇ ਆ। ਤੇ ਉਹਨੇ ਕੀ ਕਰਿਆ ਜ਼ਿਮੀਂਦਾਰ ਨੇ, ਇੰਨੀ ਉਹਦੇ ਘਰੇ ਮਾਇਆ ਲਾਈ ਨਾ ਲੱਗੇ, ਕਰ ਗਿਆ ਲਾਲਚ ਕਬੂਤਰ ਦਾ। ਆਪਦੇ ਆਪ ਹੀ ਉਹਨੂੰ ਕਹਿੰਦਾ ਜ਼ਿਮੀਂਦਾਰ ਨੂੰ, ਜਿਹਦਾ ਕਬੂਤਰ ਚੋਰੀ ਕਰਿਆ ਸੀ, ਉਹਨੂੰ ਕਹਿੰਦਾ ਜੇ ਮੈਂ ਤੈਨੂੰ ਆਹ ਮੋਹਰਾਂ ਦਾ, ਚਾਂਦੀ ਦੇ ਰੁਪਈਏ ਹੁੰਦੇ ਉਦੋਂ, ਕਹਿੰਦਾ ਤੈਨੂੰ ਰੁਪਈਆਂ ਦਾ ਭਰਦਾਂ, ਕਹਿੰਦਾ ਆਹ ਗੱਟਾ, ਤੂੰ ਮੈਨੂੰ ਕਬੂਤਰ ਦੇ ਦੇ। ਆਪੇ ਹੀ ਉਹਦੀ ਕੀਮਤ ਪਾਤੀ ਭਾਈ, ਕੀਮਤ ਵੀ ਇੰਨੀ ਪਾਤੀ ਜਿੰਨੀ ਕਿ ਉਹ ਕਿਸਾਨ ਸੋਚ ਵੀ ਨਹੀਂ ਸੀ ਸਕਦਾ। ਉਹ ਤਾਂ ਖੁਸ਼ ਹੋ ਗਿਆ। ਉਹ ਕਹਿੰਦਾ ਨਾ ਮੈਨੂੰ ਰਾਤਾਂ ਨੂੰ ਜਾਗਣਾ ਪਵੇ, ਨਾ ਖੰਭ ਪੱਟਣੇ ਪੈਣ, ਕਹਿੰਦਾ ਮੈਨੂੰ ਤਾਂ ਵਧੀਆ ਮਾਇਆ ਮਿਲ ਰਹੀ ਹੈ, ਮੈਨੂੰ ਤਾਂ ਮਾਇਆ ਹੀ ਚਾਹੀਦੀ ਹੈ। ਉਹ ਕਹਿੰਦਾ ਦੇ ਦੇ। ਉਹਨੇ ਲੈ ਲਏ ਭਾਈ, ਚਾਂਦੀ ਦੇ ਰੁਪਈਆਂ ਦਾ ਲੈ ਗਿਆ ਭਰ ਕੇ ਉਹਦਾ ਬੋਰੀ ਉਹ ਤੋਂ। ਲਗਿਆ ਹੋਇਆ ਤਾਂ ਉਹਨੇ ਤਾਂ ਵੇਚੇ, ਨਾਲੇ ਤਾਂ ਜ਼ਮੀਨ ਹੋਰ ਖਰੀਦ ਲਈ, ਘੋੜਾ ਖਰੀਦ ਲਿਆ, ਕਾਰ ਖਰੀਦ ਲਈ, ਵਧੀਆ ਕੋਠੀ ਪਾ ਲਈ। ਉਹ ਤਾਂ ਲੱਗ ਗਿਆ ਉਹੀ ਠਾਠ ਬਾਠ ਜਿਹੇ ਜਿਹੇ ਭਾਲਦਾ ਸੀ ਉਹਨਾਂ 'ਚ ਰਹਿਣ। ਤਾਂ ਉੱਧਰੋਂ ਹੁਣ ਪੂਰਨਮਾਸੀ ਆਈ ਤਾਂ ਕਿਸਾਨ ਤਾਂ ਬੈਠਾ ਸਾਰੀ ਰਾਤ, ਉਹਨੇ ਦੇਖਿਆ ਵੀ ਖੰਭ ਬਣਨਗੇ ਸਿਉਨੇ ਦੇ, ਪੱਟਾਂਗੇ। ਹੁਣ ਖੰਭ ਕਬੂਤਰ ਦੇ ਕਿੱਥੋਂ ਬਣਦੇ ਨੇ, ਆਮ ਤਾਂ ਕਬੂਤਰ ਤੀ ਉਹ। ਭਾਈ ਜਦੋਂ ਨਾ ਬਣੇ, ਤੜਕੇ ਨੂੰ ਉਹ ਸੋਚਦਾ ਵੀ ਮੇਰੇ ਨਾਲ ਤਾਂ ਠੱਗੀ ਹੋ ਗਈ, ਵੀ ਖੰਭ ਤਾਂ ਬਣੇ ਹੀ ਨਹੀਂ ਇਹਦੇ ਕਬੂਤਰ ਦੇ ਸਿਉਨੇ ਦੇ। ਤਾਂ ਉਹਨੇ 2 ਦਿਨ ਰੱਖਿਆ, 4 ਦਿਨ ਰੱਖਿਆ, ਉਹਨੇ ਤਾਂ ਅੱਕ ਕੇ ਉਡਾ ਤਾ ਕਬੂਤਰ। ਕਹਿੰਦਾ ਇਹਨੂੰ ਦੇਖ ਦੇਖ, ਕਹਿੰਦਾ ਮੇਰੇ ਪੈਸੇ ਯਾਦ ਆ ਰਹੇ ਨੇ ਵੀ ਮੇਰੇ ਨਾਲ ਠੱਗੀ ਵੱਜ ਗਈ, ਕਹਿੰਦਾ ਮੈਂ ਤਾਂ ਇਹਨੂੰ ਉਡਾਉਣਾ। ਨਾ ਉਹ ਤੋਂ ਮੰਗਣ ਜੋਗਾ, ਨਾ ਕੋਈ ਸ਼ਿਕਾਇਤ ਕਰਨ ਜੋਗਾ। ਕਿਉਂ? ਰਕਮ ਉਹਨੇ ਆਪਦੇ ਆਪ ਉਹਨੂੰ ਲਾ ਕੇ ਦਿੱਤੀ ਹੈ ਵੀ ਮੈਂ ਤੈਨੂੰ ਇੰਨਾ ਪੈਸਾ ਦਿੰਨਾ, ਕਬੂਤਰ ਦੇ ਦੇ।
ਚਲੋ ਜੀ, ਹੋਈ ਬੀਤੀ ਤਾਂ ਉਸ ਜ਼ਿਮੀਂਦਾਰ ਨੇ ਸੋਚਿਆ, ਜਿਹਦਾ ਹੈਗਾ ਸੀ ਕਬੂਤਰ, ਵੀ ਮੈਂ ਕੋਤਵਾਲ ਦਾ ਧੰਨਵਾਦ ਤਾਂ ਕਰਕੇ ਆਵਾਂ, ਉਹਨੇ ਮੈਨੂੰ ਕਬੂਤਰ ਵੀ ਉਹਨੇ ਸਹੀ ਗੱਲ ਕਰੀ, ਕਬੂਤਰ ਦੇ ਬਦਲੇ ਚੱਲ ਮੈਨੂੰ ਇੰਨੀ ਮਾਇਆ ਮਿਲੀ, ਮੈਂ ਤਾਂ ਅਮੀਰ ਹੋ ਗਿਆ, ਵੀ ਮੈਂ ਉਹਦਾ ਧੰਨਵਾਦ ਤਾਂ ਕਰਕੇ ਆਵਾਂ। ਭਾਈ ਉਹ ਵਗ ਗਿਆ ਕੋਤਵਾਲ ਕੋਲੇ। ਉਹਨੂੰ ਜਾ ਕੇ ਕਹਿੰਦਾ, ਮੈਂ ਤੁਹਾਡਾ ਧੰਨਵਾਦ ਕਰਨ ਆਇਆ ਵੀ ਬਹੁਤ ਮੈਨੂੰ ਖੁਸ਼ੀ ਹੋਈ, ਤੁਸੀਂ ਸਹੀ ਫੈਸਲਾ ਕਰਿਆ ਅਤੇ ਵੀ ਤਾਂ ਕਰਕੇ ਮੈਨੂੰ ਸਾਰਾ ਕੁਛ ਮਿਲਿਆ। ਉਹ ਗਾਹਾਂ ਕੋਈ ਫਿਕਰ 'ਚ ਬੈਠਾ ਸੀ। ਉਹਨੂੰ ਕਹਿੰਦਾ, ਮੈਨੂੰ ਐਂ ਦੱਸੋ, ਤੁਸੀਂ ਫਿਕਰਾਂ ਜਿਹਿਆਂ 'ਚ ਕਿਉਂ ਲੱਗਦੇ ਹੋ, ਉਦਾਸ ਲੱਗਦੇ ਹੋ? ਉਹ ਕਹਿੰਦਾ, ਨਹੀਂ ਨਹੀਂ, ਉਦਾਸੀ ਤਾਂ ਕਾਹਦੀ ਹੈ, ਕਹਿੰਦਾ ਕੋਈ ਨਾ, ਤੇਰਾ ਕੰਮ ਬਣ ਗਿਆ, ਬਸ ਠੀਕ ਹੈ। ਕਹਿੰਦਾ ਉਹ ਕਹਿੰਦਾ, ਨਹੀਂ, ਤੁਹਾਨੂੰ ਉਦਾਸੀ ਹੈ, ਕਹਿੰਦਾ ਮੈਨੂੰ ਦੱਸੋ ਕੋਈ ਗੱਲ, ਕੀ ਗੱਲ ਹੈ, ਕਹਿੰਦਾ ਖਬਰ ਹੈ ਮੈਂ ਹੱਲ ਕਰਦਾ। ਉਹ ਕਹਿੰਦਾ, ਤੂੰ ਤਾਂ ਕੀ ਹੱਲ ਕਰੇਂਗਾ, ਕਹਿੰਦਾ ਹੁਣ ਸਾਡੀ ਡਿਊਟੀ ਉਹ ਇਹੀ ਜਿਹੀ ਹੈ ਵੀ ਸਾਨੂੰ ਕੰਮ ਫੈਸਲੇ ਕਰਨੇ ਪੈਂਦੇ ਨੇ ਲੋਕਾਂ ਦੇ, ਕਹਿੰਦਾ ਕਈ ਵਾਰੀ ਵਿੱਚ ਕੋਈ ਗਲਤ ਫੈਸਲਾ ਵੀ ਹੋ ਜਾਂਦਾ ਬੇਭੁਲੇਖੇ, ਨਹੀਂ ਪਰ ਪਤਾ ਲੱਗਦਾ, ਕਹਿੰਦਾ ਸੱਚ ਝੂਠ ਦਾ। ਅਤੇ ਕਹਿੰਦਾ ਬਸ ਮੈਂ ਫਿਕਰ ਜਿਹੇ 'ਚ ਕਹਿੰਦਾ ਬੈਠਾ ਵੀ ਰੱਬ ਕੋਲੇ ਜਾਣਾ ਹੈ, ਜਿਹੜੇ ਗਲਤ ਕੋਈ ਫੈਸਲੇ ਹੋ ਨਾ ਜਾਣ ਸਾਥੋਂ ਗਾਹਾਂ ਹੋਰ, ਵੀ ਸਾਨੂੰ ਸਜ਼ਾ ਮਿਲੂਗੀ, ਵੀ ਹੁਣ ਡਿਊਟੀ ਇਹੀ ਜਿਹੀ ਆ, ਡਿਊਟੀ ਨਹੀਂ ਛੱਡ ਸਕਦੇ। ਕਹਿੰਦਾ ਹੁਣ ਇਹੋ ਜਿਹਾ ਕੇਸ ਆ ਇੱਕ ਵੀ ਉਹਦਾ ਫੈਸਲਾ ਮੈਨੂੰ ਫਿਕਰਾਂ 'ਚ ਪਾਇਆ ਪਿਆ ਵੀ ਮੈਂ ਉਹਦਾ ਫੈਸਲਾ ਕਰਾਂ ਤਾਂ ਕਿਵੇਂ ਕਰਾਂ। ਉਹਦੇ ਦਿਮਾਗ 'ਚ ਆਇਆ ਵੀ ਜਿਹੜਾ ਉਹ ਬਜ਼ੁਰਗ ਮੈਨੂੰ ਦੇ ਕੇ ਗਿਆ ਸੀ ਵੀ ਉਹ ਬਹੁਤ ਸਿਆਣਾ ਬੰਦਾ ਹੈ, ਵੀ ਕਿਉਂ ਨਾ ਉਹਨੂੰ ਇਹਦੇ ਨਾਲ ਕੋਤਵਾਲ ਨੂੰ ਉਹਦੇ ਨਾਲ ਮਿਲਾ ਦਾਂ, ਵੀ ਉਹ ਸਮਝਦਾਰ ਬੰਦਾ ਵੀ ਨਾਲੇ ਉਹਦਾ ਵਿਚਾਰੇ ਦਾ ਗਰੀਬ ਦਾ ਟਾਈਮ ਪਾਸ ਹੋ ਜਿਆ ਕਰੂ, ਉਹਨੂੰ ਰੋਟੀ ਮਿਲ ਜਿਆ ਕਰੂ ਇਹਦੇ ਨਾਲ ਰਹਿ ਕੇ, ਵੀ ਨਾਲੇ ਇਹਦਾ ਮਸਲਾ ਹੱਲ ਹੋ ਜੂ, ਇਹਨੂੰ ਸਲਾਹ ਦੇ ਦਿਆ ਕਰੂ। ਤਾਂ ਭਾਈ ਉਹਨੇ ਉਹਨੂੰ ਦੱਸਤਾ ਵੀ ਫਲਾਨੇ ਪਿੰਡ 'ਚ ਇੱਕ ਆਹ ਨਾਂ ਦਾ ਬੰਦਾ ਹੈ, ਵੀ ਮੈਨੂੰ ਕਬੂਤਰ ਉਹੀ ਦੇ ਕੇ ਗਿਆ ਸੀ, ਵੀ ਮੈਨੂੰ ਅਮੀਰ ਉਸ ਤੋਂ ਹੀ ਹੋਇਆ, ਵੀ ਉਹ ਬਹੁਤ ਸਮਝਦਾਰ ਬੰਦਾ ਵੀ ਉਹ ਤੈਨੂੰ ਰਾਹ ਪਾਊਗਾ ਕਿਸੇ ਨਾ ਕਿਸੇ। ਚਲੋ ਕੋਤਵਾਲ ਨੇ ਸੋਚਿਆ ਵੀ ਚੱਲ ਦੇਖ ਲੈਂਦੇ ਹਾਂ, ਕੀ ਪਤਾ। ਜਦੋਂ ਭਾਈ ਗਿਆ ਉੱਥੇ ਕੋਤਵਾਲ ਉਹਦੇ ਲਵੇ ਜਾ ਕੇ ਉਹਨੂੰ ਦੱਸੀ ਸਾਰੀ ਗੱਲਬਾਤ। ਉਹ ਕਹਿੰਦਾ ਵੀ ਲੈ ਤਾਂ ਗੱਲਾਂ ਹੀ ਕੁਛ ਨਹੀਂ, ਕਹਿੰਦਾ ਤੂੰ ਮੈਂ ਤੇਰੇ ਨਾਲ ਚੱਲਦਾ। ਤਾਂ ਉਹਨਾਂ ਨੇ ਕੀ ਕਰਿਆ, ਲਿਆਂਦਾ ਭਾਈ ਕੋਤਵਾਲ ਨੇ ਉਹਨੂੰ। ਲਿਆ ਕੇ ਜਦੋਂ ਉਹ ਕਹਿੰਦਾ ਵੀ ਮੈਨੂੰ ਮਸਲਾ ਦੱਸ ਕੀ ਹੈ, ਜਿਹੜੀ ਗੱਲ ਤੋਂ ਤੂੰ ਫਿਕਰਾਂ 'ਚ ਤੁਰਿਆ ਫਿਰਦਾ। ਉਹ ਕਹਿੰਦਾ ਵੀ ਫਿਕਰਾਂ 'ਚ ਤਾਂ ਮੈਂ ਐਂ ਫਿਰਦਾ, ਕਹਿੰਦਾ ਵੀ ਇੱਥੇ ਨਾ ਤਾਂ ਭਾਈ ਉਹਨੂੰ ਦੱਸਦਾ ਉਹ, ਕਹਿੰਦਾ ਮਸਲਾ ਕੀ ਹੈ? ਕਹਿੰਦਾ ਇੱਕ ਤਾਂ ਬੰਦਾ ਉਰੇ, ਇੱਕ ਹਲਵਾਈ ਹੈ, ਕਹਿੰਦਾ ਉਹਨਾਂ ਦੋਹਾਂ ਦਾ ਰੌਲਾ ਪੈ ਰਿਹਾ ਪੈਸਿਆਂ ਦੀ ਥੈਲੀ ਪਿੱਛੇ। ਤੇ ਅੱਗੇ ਚਾਂਦੀ ਦੇ ਮੈਂ ਤੁਹਾਨੂੰ ਦੱਸਿਆ ਵੀ ਰੁਪਈਏ ਹੁੰਦੇ। ਉਹ ਕਹਿੰਦਾ ਮੇਰੀ ਹੈ ਥੈਲੀ, ਉਹ ਕਹਿੰਦਾ ਮੇਰੀ ਹੈ ਥੈਲੀ ਪੈਸਿਆਂ ਦੀ। ਕਹਿੰਦਾ ਹੁਣ ਮੈਨੂੰ ਸਮਝ ਨਹੀਂ ਆਉਂਦੀ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਗਿਣ ਕੇ ਕਿੰਨੇ ਨੇ ਮੈਨੂੰ ਦੱਸੋ। ਕਹਿੰਦਾ ਦੋਹਾਂ ਨੇ ਦੱਸਤਾ ਸਹੀ ਗਿਣ ਕੇ ਵੀ ਇੰਨੇ ਨੇ। ਕਹਿੰਦਾ ਹੁਣ ਮੈਨੂੰ ਐਂ ਹੋਇਆ ਪਿਆ ਵੀ ਮੈਂ ਕਿਹਦਾ ਸੱਚ ਮੰਨਾਂ, ਕਿਹਦਾ ਝੂਠ ਮੰਨਾਂ, ਵੀ ਦੱਸ ਦੋਹਾਂ ਨੇ ਦਿੱਤਾ ਵੀ ਇੰਨੇ ਇੰਨੇ ਰੁਪਈਏ ਨੇ ਇਹਦੇ 'ਚ। ਉਹ ਕਹਿੰਦਾ ਲੈ ਬਜ਼ੁਰਗ ਕਹਿੰਦਾ ਤਾਂ ਗੱਲ ਹੀ ਕੁਛ ਨਹੀਂ, ਕਹਿੰਦਾ ਤੂੰ ਮੈਨੂੰ ਨਾਲ ਲੈ ਕੇ ਚੱਲ। ਭਾਈ ਉਹਨੇ ਬੁਲਾ ਲਏ ਉਹ, ਥੈਲੀ ਪੁਲਿਸ ਦੇ ਕੋਲ ਹੀ ਤੀ ਕੋਤਵਾਲ ਦੇ। ਉਹਨੂੰ ਕਹਿੰਦਾ ਵੀ ਤੂੰ ਉਹਨਾਂ ਦੇ ਸਾਹਮਣੇ, ਕਹਿੰਦਾ ਜਾ, ਕਹਿੰਦਾ ਗਰਮ ਪਾਣੀ ਲੈ ਕੇ ਆ ਪਾ ਕੇ, ਕਹਿੰਦਾ ਖੁੱਲ੍ਹੇ ਜਿਹੇ ਭਾਂਡੇ 'ਚ। ਗਰਮ ਪਾਣੀ ਮੰਗਾ ਲਿਆ, ਲਿਆ ਕੇ ਭਾਈ ਉਹਨੇ ਉਹ ਪੈਸੇ ਬਜ਼ੁਰਗ ਨੇ ਉਹਦੇ ਵਿੱਚ ਪਾਤੇ ਸਾਰੇ, ਪਾ ਕੇ ਹਲਿਆ ਤੇ, ਹਲਿਆ ਹਲੂ ਕੇ ਚੰਗੀ ਤਰ੍ਹਾਂ ਉਹਨੂੰ ਕਹਿੰਦਾ ਵੀ ਇਹ ਪੈਸੇ ਆਹ ਹਲਵਾਈ ਦੇ ਨੇ, ਇਹਨੂੰ ਦੇ ਦੇ। ਕਹਿੰਦਾ ਆਹ ਬੰਦੇ ਨੂੰ ਫੜ ਲੈ, ਇਹ ਝੂਠ ਬੋਲਦਾ, ਇਹ ਠੱਗੀ ਮਾਰਦਾ, ਇਹ ਫੇਰ ਵੀ ਕਿਸੇ ਨਾਲ ਠੱਗੀ ਮਾਰੂ। ਉਹ ਕਹਿੰਦਾ ਵੀ ਠੀਕ ਹੈ। ਕਹਿੰਦਾ ਪਰ ਮੈਨੂੰ ਐਂ ਦੱਸ ਵੀ ਭਰੋਸਾ ਤੇਰੇ 'ਤੇ ਹੁਣ ਮੈਂ ਕਿਵੇਂ ਕਰਾਂ ਵੀ ਇਹ ਹਲਵਾਈ ਦੇ ਨੇ, ਵੀ ਤੈਂ ਪਤਾ ਕਿਵੇਂ? ਉਹ ਭਾਈ ਜਿਹੜਾ ਝੂਠਾ ਬੰਦਾ ਤੀ ਉਹ ਮੰਨ ਗਿਆ, ਕਹਿੰਦਾ ਹਾਂ ਜੀ ਮੈਂ ਤਾਂ ਝੂਠ ਬੋਲਦਾ ਤੀ, ਕਹਿੰਦਾ ਹਲਵਾਈ ਦੇ ਹੀ ਨੇ। ਭਾਈ ਕਿਉਂ ਹਾੜੇ ਕੱਢਣ ਲੱਗ ਗਿਆ, ਕਹਿੰਦਾ ਮੈਨੂੰ ਫੜਿਓ ਨਾ ਹੁਣ, ਨਹੀਂ ਮੈਨੂੰ ਕੈਦ ਹੋਊਗੀ। ਉਹਨੂੰ ਕਹਿੰਦਾ ਉਹ ਕੋਤਵਾਲ, ਕਹਿੰਦਾ ਤੈਂ ਗੱਲ ਕਿਵੇਂ ਪਛਾਣੇ, ਕਿਵੇਂ ਪਾਣੀ 'ਚ ਪਾ ਕੇ? ਉਹ ਕਹਿੰਦਾ ਦੇਖ, ਇਹਨਾਂ ਦਾ ਘਿਓ ਕੱਤੂ ਦਾ ਕੰਮ ਹੁੰਦਾ ਸਾਰਾ ਦਿਨ, ਕਹਿੰਦਾ ਇਹ ਪਕਾਉਂਦੇ ਨੇ, ਕਰਦੇ ਨੇ ਹਲਵਾਈ, ਕਹਿੰਦਾ ਇਹ ਉਹੋ ਜਿਹੀ ਹੱਥ ਲਾ ਦਿੰਦੇ ਨੇ ਘਿਓ ਵਾਲੇ ਥੰਦੇ ਥੁੰਦੇ। ਕਹਿੰਦਾ ਆਹ ਦੇਖ ਗਰਮ ਪਾਣੀ 'ਚ ਪਾਤਾ, ਕਹਿੰਦਾ ਸਾਰਾ ਘਿਓ ਉੱਪਰ ਆ ਗਿਆ ਪਾਣੀ ਦੇ। ਕਹਿੰਦਾ ਆਮ ਬੰਦੇ ਦੇ ਰੁਪਈਆਂ 'ਚ ਇਹ ਚੀਜ਼ ਨਹੀਂ ਹੁੰਦੀ। ਕਹਿੰਦਾ ਉਹ ਕਹਿੰਦਾ ਮੰਨ ਗਿਆ ਬਾਬਾ ਮੈਂ ਤਾਂ ਤੈਨੂੰ। ਉਹਨੇ ਕੀ ਕੀਤਾ ਭਾਈ, ਗਾਹਾਂ ਰਾਜੇ ਲਵੇ ਵਗ ਗਿਆ ਕੋਤਵਾਲ। ਉਹਨੂੰ ਕਹਿੰਦਾ ਵੀ ਇੱਕ ਇਹੋ ਜਿਹਾ ਬਜ਼ੁਰਗ ਹੈ, ਕਹਿੰਦਾ ਉਹਨੇ ਇਹੋ ਜਿਹਾ ਫੈਸਲਾ ਕੀਤਾ ਵੀ ਕਮਾਲ ਕਰਤੀ। ਕਹਿੰਦਾ ਮੈਂ ਤਾਂ ਫੈਸਲੇ 'ਚ ਉਲਝਿਆ ਫਿਰਦਾ ਸੀ, ਉਹਨੇ ਤਾਂ ਕਹਿੰਦਾ ਮਿੰਟ 'ਚ ਕਰਤਾ, ਨਾਲੇ ਸਹੀ ਕਰਿਆ। ਤੇ ਕਹਿੰਦਾ ਵੀ ਤੁਸੀਂ ਰੱਖ ਲਓ ਉਹਨੂੰ, ਵੀ ਬਹੁਤ ਵਧੀਆ ਬੰਦਾ ਹੈ। ਉਹ ਕਹਿੰਦਾ ਮੈਂ ਤਾਂ ਆਪ ਪਰਖੂੰਗਾ, ਕਹਿੰਦਾ ਰੱਖ ਤਾਂ ਲਊਂ ਪਰ ਪਹਿਲਾਂ ਪਰਖੂੰਗਾ, ਕਹਿੰਦਾ ਉਹਨੂੰ।
ਚਲੋ ਜੀ, ਤਾਂ ਰਾਜਾ ਜਾਂਦਾ ਘੋੜੇ 'ਤੇ, ਤਾਂ ਰਾਹ ਦੇ ਵਿੱਚ ਇੱਕ ਕੋਈ ਗਰੀਬ ਬੰਦਾ ਬੈਠਾ ਹੈ, ਬਹੁਤ ਹੀ ਗਰੀਬ। ਉਹਨੂੰ ਕਹਿੰਦਾ ਵੀ ਮੈਨੂੰ ਕੁਛ ਖਾਣ ਨੂੰ ਦੇ ਦੇ, ਕਹਿੰਦਾ 1-2 ਰੁਪਈਏ ਦੇ ਦੇ ਵੀ ਮੈਂ ਭੁੱਖਾ, ਕਹਿੰਦਾ ਰਾਜੇ ਨੂੰ ਕਹਿੰਦਾ। ਜਦੋਂ ਰਾਜਾ ਉਹਨੂੰ ਦੇਣ ਲੱਗਿਆ ਤਾਂ ਉਹਨੂੰ ਕਹਿੰਦਾ, ਜੇ ਐਂ ਕਰੇ ਵੀ ਮੈਨੂੰ ਮਾੜਾ ਜਿਹਾ ਘੋੜੇ 'ਤੇ ਬਿਠਾ ਕੇ ਲੈ ਜਾਈਂ, ਉੱਥੇ ਕੁ ਤੱਕ ਲਾਹ ਦੇ, ਕਹਿੰਦਾ ਮੈਨੂੰ ਠੰਡ ਹੈ, ਮੈਥੋਂ ਤੁਰਿਆ ਨਹੀਂ ਜਾਂਦਾ। ਭਾਈ ਰਾਜੇ ਨੇ ਬਿਠਾ ਲਿਆ। ਬਿਠਾਇਆ ਹੋਇਆ ਮਗਰ ਤਾਂ ਗਾਹਾਂ ਜਾ ਕੇ ਜਿੱਥੇ ਕਿ ਨਾ ਪੁਲਿਸ, ਉਹ ਕੋਤਵਾਲੀ ਹੈਗੀ ਸੀ, ਕੋਤਵਾਲ ਖੜ੍ਹਾ ਸੀ, ਉੱਥੇ ਜਾ ਕੇ ਉਹਨੂੰ ਹੌਲੀ ਕੁ ਦੇਣੇ ਕਹਿੰਦਾ ਰਾਜੇ ਨੂੰ, ਕਹਿੰਦਾ ਬਸ ਇੱਥੇ ਹੀ ਰੋਕ ਲੈ ਘੋੜਾ, ਮੈਨੂੰ ਇੱਥੇ ਹੀ ਲਾਹ ਦੇ। ਭਾਈ ਉਹਨੇ ਰੋਕ ਲਿਆ। ਉਹਨੂੰ ਕਹਿੰਦਾ ਉੱਤਰ। ਉਹ ਕਹਿੰਦਾ ਮੈਂ ਤਾਂ ਨਹੀਂ ਉਤਰਦਾ, ਤੂੰ ਉੱਤਰ, ਘੋੜਾ ਤਾਂ ਮੇਰਾ ਹੈ। ਰਾਜਾ ਕਹੇ ਮੇਰਾ ਘੋੜਾ, ਮੈਂ ਤੈਨੂੰ ਉੱਥੋਂ ਬਿਠਾਇਆ। ਉਹ ਕਹੇ ਤੂੰ ਉੱਤਰ, ਘੋੜਾ ਮੇਰਾ ਹੈ। ਫੇਰ ਭਾਈ ਪੈ ਗਿਆ ਉਹੀ ਪੰਗਾ। ਤੇ ਕੋਤਵਾਲ ਕਹਿੰਦਾ ਵੀ ਇਹਨੂੰ ਬੁਲਾਓ, ਕਹਿੰਦਾ ਉਹ ਕਰੂ ਫੈਸਲਾ ਤੁਹਾਡਾ ਵੀ ਕਿਹਦਾ ਘੋੜਾ ਹੈ। ਰਾਜਾ ਕਹਿੰਦਾ ਹਾਂ, ਕਹਿੰਦਾ ਨਾਲੇ ਪਰਖ ਹੋ ਜੂ, ਕਹਿੰਦਾ ਅੱਜ ਉਹਦੀ ਦੁਬਾਰੇ। ਤੇ ਬੁਲਾ ਲਿਆ ਭਾਈ, ਕਹਿੰਦੇ ਵੀ ਆਹ ਕਰਕੇ ਆਹ ਰੌਲਾ ਹੈ ਵੀ ਰਾਜੇ ਦਾ ਘੋੜਾ ਹੈ, ਉਹ ਕਹਿੰਦਾ ਮੇਰਾ ਘੋੜਾ ਹੈ, ਰਾਜਾ ਕਹਿੰਦਾ ਮੇਰਾ ਘੋੜਾ ਹੈ। ਉਹ ਕਹਿੰਦਾ ਤੁਸੀਂ ਇਹਨੂੰ, ਕਹਿੰਦਾ ਤਬੇਲੇ 'ਚ ਬੰਨ੍ਹ ਦਿਓ ਜਾ ਕੇ। ਤਾਂ ਉੱਥੇ ਰਾਜੇ ਦੇ ਹੋਰ ਵੀ 40 ਘੋੜੇ ਬੰਨ੍ਹੇ ਹੋਏ, 40 ਘੋੜਿਆਂ ਦੇ ਵਿੱਚ ਕਹਿੰਦਾ ਇਹਨੂੰ ਬੰਨ੍ਹ ਦਿਓ। ਬੰਨ੍ਹਤਾ ਤੇ ਉਹ ਰਾਜਾ ਤੇ ਬੰਦਾ ਖੜ੍ਹਾ ਲਏ ਬਾਹਰ, ਬੰਨ੍ਹ ਆਏ। ਫਿਰ ਉਹਨਾਂ ਨੂੰ ਅੰਦਰ ਲੈ ਗਿਆ। ਅੰਦਰ ਲਿਜਾ ਕੇ ਉਹਨਾਂ ਨੂੰ ਕਹਿੰਦਾ ਵੀ ਹੁਣ, ਕਹਿੰਦਾ ਵੀ ਦੋਨੇ ਤੁਸੀਂ ਪਛਾਣੋ ਵੀ ਕਿਹੜਾ ਘੋੜਾ ਹੈ। ਕਹਿੰਦਾ ਜਿਹਦਾ ਹੋਊ ਉਹ ਆਪੇ ਪਛਾਣ ਲਊ। ਉਹ ਤਾਂ ਭਾਈ ਰਾਜਾ ਵੀ ਉਸੇ ਘੋੜੇ ਕੋਲ ਖੜ੍ਹ ਗਿਆ ਜਾ ਕੇ, ਉਹ ਬੰਦਾ ਵੀ ਉਹਦੇ ਕੋਲੇ, ਉਸੇ ਕੋਲੇ, ਉਹਨੇ ਵੀ ਕੋਈ ਨਿਸ਼ਾਨੀ ਰੱਖੀ, ਉਹ ਵੀ ਉਹ ਖੜ੍ਹ ਗਿਆ ਜਾ ਕੇ। ਫੇਰ ਫਸ ਗਏ ਵੀ ਇਹ ਤਾਂ ਦੋਨਾਂ ਨੇ ਹੀ ਇੱਕ ਘੋੜੇ ਨੂੰ ਹੱਥ ਲਾਤਾ। ਵੀ ਹੁਣ ਰਾਜਾ ਕਹਿੰਦਾ ਹੁਣ ਦੇਖੂੰ, ਕਹਿੰਦਾ ਕਿਵੇਂ ਨਿਬੇੜੂਗਾ ਫੈਸਲਾ। ਉਹ ਬੰਦਾ ਕਹਿੰਦਾ ਦੇਖੀ ਗਿਆ, ਕਦੇ ਇੱਕ ਪਾਸੇ ਉਹਨੇ ਘੋੜੇ ਦੇ ਉਹ ਬੰਦੇ ਨੂੰ ਖੜ੍ਹਾਤਾ, ਇੱਕ ਪਾਸੇ ਰਾਜੇ ਨੂੰ ਖੜ੍ਹਾਤਾ। ਤਾਂ ਉਹ ਕਹਿੰਦਾ ਸੋਚ ਸੋਚ ਕੇ ਦੇਖੀ ਗਿਆ, ਦੇਖੀ ਗਿਆ, ਕਹਿੰਦਾ ਇਹ ਘੋੜਾ ਰਾਜੇ ਦਾ ਹੈ, ਰਾਜੇ ਨੂੰ ਦਿਓ। ਉਹ ਕਹਿੰਦੇ ਵੀ ਠੀਕ ਹੈ ਘੋੜਾ ਤਾਂ ਰਾਜਾ ਕਹਿੰਦਾ, ਉਹ ਬੰਦਾ ਮੰਨ ਗਿਆ, ਕਹਿੰਦਾ ਹਾਂ ਇਹਨੇ ਮੈਨੂੰ ਉੱਥੋਂ ਬਿਠਾਇਆ ਤੀ, ਡਰਦਾ ਮਾਰਾ ਵੀ ਹੁਣ ਮੇਰੀ ਜੇਲ੍ਹ ਹੋਊਗੀ, ਉਹ ਵੀ ਭਾਈ ਮਿੰਨਤਾਂ ਕਰਕੇ ਭੱਜ ਗਿਆ, ਛੁੱਟ ਗਿਆ।
ਉਹ ਰਾਜਾ ਕਹਿੰਦਾ, ਹੁਣ ਮੈਨੂੰ ਐਂ ਦੱਸ ਵੀ ਤੈਂ ਕਿਵੇਂ ਗੱਲ ਫੜੀ ਇਹ? ਉਹ ਕਹਿੰਦਾ, ਦੇਖੋ ਜੀ, ਕਹਿੰਦਾ ਇਹ ਘੋੜਾ ਜਦੋਂ ਤਾਂ ਕਹਿੰਦਾ ਤੁਸੀਂ ਤੁਹਾਡੇ ਕੰਨੀ ਵਾਲੇ ਪਾਸੇ ਤਾਂ ਕਹਿੰਦਾ ਇਹ ਤੁਹਾਡੇ ਹੱਥ ਨੂੰ ਸੁੰਘਦਾ ਹੈ, ਜੀਭ ਲਾਉਣ ਤੱਕ ਜਾਂਦਾ ਹੈ। ਉਸ ਬੰਦੇ ਕੰਨੀ ਜਦੋਂ ਉਹ ਇਹਦੇ ਨੇੜੇ ਹੁੰਦਾ, ਕਹਿੰਦਾ ਉਹਦੇ ਕੰਨੀ ਇਹ ਖੁਰ ਮਾਰਦਾ ਹੈ। ਕਹਿੰਦਾ ਤੁਹਾਡੇ ਕੰਨੀ ਮੂੰਹ ਕਰਦਾ ਹੈ, ਉਹਦੇ ਕੰਨੀ ਕਹਿੰਦਾ ਲੱਤ ਚੱਕਦਾ ਹੈ। ਕਹਿੰਦਾ ਫਿਰ ਮੈਂ ਸਮਝ ਗਿਆ ਵੀ ਉਹ ਬੰਦਾ ਤਾਂ ਨਵਾਂ ਹੈ ਘੋੜੇ ਵਾਸਤੇ, ਤੁਸੀਂ ਇਹਦੇ ਮਾਲਕ ਹੋ, ਤੁਹਾਨੂੰ ਘੋੜਾ ਪਛਾਣਦਾ, ਉਹਨੂੰ ਪਛਾਣਦਾ ਨਹੀਂ। ਰਾਜਾ ਕਹਿੰਦਾ, ਮੰਨ ਗਏ ਵੀ ਤੈਨੂੰ ਤਾਂ ਕਹਿੰਦਾ ਹੁਣ ਮੈਂ ਰੱਖੂੰਗਾ। ਭਾਈ ਗਰੀਬ ਬੰਦੇ ਦੀ ਰੋਟੀ ਦਾ ਆਹਰ ਹੋ ਗਿਆ, ਉਹਨਾਂ ਨੂੰ ਸਿਆਣਾ ਬੰਦਾ ਮਿਲ ਗਿਆ। ਇਹ ਅਕਲ ਵੀ ਹਰੇਕ ਕੋਲ ਹੁੰਦੀ ਨਹੀਂ, ਔਰ ਜੇ ਕਿਸੇ ਕੋਲ ਹੈਗੀ ਵੀ ਆਪਣੇ ਵਰਗਿਆਂ ਕੋਲ, ਆਪਾਂ ਨੂੰ ਮੌਕੇ 'ਤੇ ਵਰਤਣੀ ਨਹੀਂ ਆਉਂਦੀ। ਇਹ ਅਕਲ ਬਹੁਤ ਦੂਰ ਤੱਕ ਪਹੁੰਚਾ ਦਿੰਦੀ ਹੈ। ਮੈਨੂੰ ਆਸ ਆ ਤੁਹਾਨੂੰ ਪਸੰਦ ਆਈ ਹੋਊਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ। ਧੰਨਵਾਦ ਜੀ।